ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਦੇਖੋ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਦੇਖੋ ਇਸ ਤਰ੍ਹਾਂ ਟੇਢੀਆਂ ਜਿਹੜੀਆਂ ਲਾਈਨਾਂ ਜਾਂਦੀਆਂ, ਕਿਸੇ ਵੀ ਪ੍ਰੋਜੈਕਟ ਤੇ, ਕਿਸੇ ਵੀ ਕਲਰ 'ਚ, ਕਿਸੇ ਵੀ ਪੱਛਮ 'ਚ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕੈਪ, ਠੀਕ ਹੈ। ਬੁਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਆ। ਉਲਟੇ ਪਾਸੇ ਤੋਂ ਦੇਖੋ ਇਸ ਤਰ੍ਹਾਂ ਦਿਖਾਈ ਦਿੰਦਾ ਵਿਦਆਊਟ ਜਾਲੀ। ਜੇਕਰ ਤੁਸੀਂ ਵੀ ਆਪਣਾ ਕੋਈ ਪ੍ਰੋਜੈਕਟ ਵਿਦਆਊਟ ਜਾਲੀ ਬਣਾਉਣਾ, ਮਤਲਬ ਬਿਨਾਂ ਜਾਲੀ ਤੋਂ ਤੁਸੀਂ ਆਪਣਾ ਕੋਈ ਕੋਟੀ ਜਿਹੜਾ ਕੋਟੀ ਸਵੈਟਰ ਬਣਾਉਣਾ ਚਾਹੁੰਦੇ ਹੋ, ਤਾਂ ਜਿਹੜਾ ਅੱਜ ਦਾ ਆਪਣਾ ਇਹ ਡਿਜ਼ਾਈਨ ਹੈ ਵਿਦਆਊਟ ਜਾਲੀ ਹੈ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, ਤਿੰਨ ਦੇ ਮਲਟੀਪਲ ਦੋ ਕੁੰਡੇ ਵਾਧੂ ਰੱਖਣੇ ਆ ਆਪਾਂ, ਜਿਵੇਂ ਤਿੰਨ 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 ਇਸ ਤਰ੍ਹਾਂ ਲਾਸਟ ਤੇ ਦੋ ਕੁੰਡੇ ਵਾਧੂ, ਠੀਕ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਰਾਈਟ ਸਾਈਡ ਤੋਂ ਸ਼ੁਰੂ ਹੋਊਗੀ। ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੋਵੇ। ਤੇ ਚਲੋ ਫਿਰ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ, ਫਸਟ ਰੋ ਰਾਈਟ ਸਾਈਡ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਡਿਜ਼ਾਈਨ ਦੀ ਪਹਿਲੀ ਸਿਲਾਈ ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਇੱਕ ਵਾਰ ਇੱਥੇ ਮੈਂ ਡਿਜ਼ਾਈਨ ਰਿਪੀਟ ਕੀਤਾ, ਦੂਸਰੀ ਵਾਰ ਰਿਪੀਟ ਕਰਨ ਜਾ ਰਹੀ ਹਾਂ। ਇੱਕ ਵਾਰ 'ਚ ਆਪਣਾ ਇੰਨਾ ਡਿਜ਼ਾਈਨ ਇਹ ਰਿਪੀਟ ਹੋ ਜਾਂਦਾ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਦੋ ਕੁੰਡੇ ਬਣਾਵਾਂਗੇ ਆਪਾਂ ਇਸ ਤਰ੍ਹਾਂ ਸਿੱਧੇ, ਇਸ ਤਰ੍ਹਾਂ, ਠੀਕ ਹੈ। ਦੋ ਕੁੰਡੇ ਸਿੱਧੇ ਬਣਾਵਾਂਗੇ। ਹੁਣ ਇਸ ਤੋਂ ਬਾਅਦ ਆਪਾਂ ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਅਗਲੀ ਸਾਈਡ ਤੋਂ ਅੱਗੇ ਲੈ ਕੇ ਆਉਣਾ, ਮਤਲਬ ਟਵਿਸਟ ਕਰਨੀ ਆ ਦੋ ਕੁੰਡੇ ਇਸ ਤਰ੍ਹਾਂ। ਪਿਛਲਾ ਕੁੰਡਾ ਜਿਹੜਾ ਇਸ ਤਰ੍ਹਾਂ ਅੱਗੇ ਲੈ ਆਉਣਾ ਤੇ ਇਹਨੂੰ ਬੁਣਾਈ ਨਹੀਂ ਕਰਨਾ, ਇਸੇ ਤਰ੍ਹਾਂ ਹੀ ਰੱਖਣਾ। ਫਿਰ ਇਹ ਕੁੰਡਾ ਜਿਹੜਾ ਆਪਾਂ ਪਿੱਛੇ ਲੈ ਕੇ ਗਏ ਸੀ ਇਹਨੂੰ ਸਿੱਧਾ ਬੁਣ ਦੇਣਾ, ਠੀਕ ਹੈ। ਇਹੀ ਆਪਣਾ ਡਿਜ਼ਾਈਨ ਹੈ। ਉਸ ਤੋਂ ਬਾਅਦ ਪਹਿਲਾ ਕੁੰਡਾ ਉਤਾਰ ਕੇ ਦੋ ਸਿੱਧੇ, ਦੋ ਤੇ ਡਿਜ਼ਾਈਨ, ਠੀਕ ਹੈ। ਫਿਰ ਉਸ ਤੋਂ ਬਾਅਦ ਆਪਣੇ ਦੋ ਕੁੰਡੇ ਸਿੱਧੇ, ਦੁਬਾਰਾ ਡਿਜ਼ਾਈਨ ਸ਼ੁਰੂ ਹੋ ਗਿਆ ਇਸ ਤਰ੍ਹਾਂ। ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਟਵਿਸਟ ਕਰਨੇ ਆ, ਪਿਛਲਾ ਕੁੰਡਾ ਅੱਗੇ ਲੈ ਕੇ ਆਉਣਾ, ਬੁਣਾਈ ਨਹੀਂ ਕਰਨਾ, ਇਸ ਤਰ੍ਹਾਂ ਸਲਿੱਪ ਕਰਨਾ। ਫਿਰ ਇਹ ਕੁੰਡਾ ਆਪਾਂ ਜਿਹੜਾ ਪਿੱਛੇ ਲੈ ਕੇ ਗਏ ਸੀ ਸਿੱਧਾ ਬਣਾ ਦੇਣਾ, ਠੀਕ ਹੈ। ਤੀਸਰੀ ਵਾਰ ਡਿਜ਼ਾਈਨ ਫੇਰ ਸ਼ੁਰੂ ਹੋ ਜਿਹੜਾ ਆਪਾਂ ਕਰਨ ਜਾ ਰਹੇ ਹਾਂ। ਦੇਖੋ ਦੋ ਕੁੰਡੇ ਸਿੱਧੇ, ਉਸ ਤੋਂ ਬਾਅਦ ਦੋ ਕੁੰਡੇ ਕਰਾਂਗੇ ਟਵਿਸਟ ਇਸ ਤਰ੍ਹਾਂ। ਪਿਛਲਾ ਕੁੰਡਾ ਅਗਲੀ ਸਾਈਡ ਤੋਂ ਅੱਗੇ ਲਿਆ ਕੇ ਇਸ ਤਰ੍ਹਾਂ ਸਲਿੱਪ ਕਰ ਲੈਣਾ, ਜਿਹੜਾ ਕੁੰਡਾ ਪਿੱਛੇ ਲੈ ਕੇ ਗਏ ਹਾਂ ਸਿੱਧਾ ਬਣਾ ਦੇਣਾ। ਦੇਖੋ ਸਾਰੀ ਸਿਲਾਈ ਇਸੇ ਤਰ੍ਹਾਂ ਬਣਾਉਣੀ ਹੈ। ਦੁਬਾਰਾ ਫਿਰ ਦੋ ਕੁੰਡੇ ਸਿੱਧੇ, ਦੋ ਕੁੰਡੇ ਟਵਿਸਟ, ਦੇਖੋ ਇਸ ਤਰ੍ਹਾਂ।
ਜਿਹੜਾ ਕੁੰਡਾ ਆਪਾਂ ਅੱਗੇ ਲੈ ਕੇ ਆਉਣਾ, ਉਹਨੂੰ ਬੁਣਾਈ ਨਹੀਂ ਕਰਨਾ, ਸਲਿੱਪ ਹੀ ਰੱਖਣਾ। ਫਿਰ ਦੋ ਕੁੰਡੇ ਸਿੱਧੇ, ਦੋ ਕੁੰਡੇ ਆਪਣੇ ਇਸ ਤਰ੍ਹਾਂ ਟਵਿਸਟ ਕਰਾਂਗੇ ਆਪਾਂ। ਲਾਸਟ ਦੇ ਆਪਣੇ ਦੋ ਕੁੰਡੇ ਸਿੱਧੇ ਆ ਜਾਂਦੇ, ਠੀਕ ਹੈ। ਇਸ ਤਰ੍ਹਾਂ ਇੱਕ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ। ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਰੋਂਗ ਸਾਈਡ ਤੋਂ ਸਾਰੀਆਂ ਸਿਲਾਈਆਂ ਆਪਾਂ ਜਿਹੜੀਆਂ ਇਹਦੀਆਂ ਉਲਟੀਆਂ ਹੀ ਬਣਾਉਣੀਆਂ, ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਇਸ ਤਰ੍ਹਾਂ, ਠੀਕ ਹੈ। ਇਸ ਲਈ ਜਿਹੜਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ। ਸਿਰਫ ਇੱਕ ਸਿਲਾਈ ਦਾ ਡਿਜ਼ਾਈਨ ਹੈ, ਪਰ ਆਪਾਂ ਜਿਹੜੀ ਕੁੰਡਿਆਂ ਦੀ ਜਗ੍ਹਾ ਉਹ ਚੇਂਜ ਕਰਦੇ ਜਾਣਾ, ਠੀਕ ਹੈ। ਉਹ ਕਿਸ ਤਰ੍ਹਾਂ ਕਰਨੀ ਹੈ ਮੈਂ ਤੁਹਾਨੂੰ ਅੱਗੇ ਦੱਸਦੀ ਜਾਊਂਗੀ ਇਸ ਤਰ੍ਹਾਂ। ਦੇਖੋ, ਦੂਸਰੀ ਸਿਲਾਈ ਹੋ ਗਈ ਕੰਪਲੀਟ, ਤੀਸਰੀ ਸਿਲਾਈ ਆ ਗਈ। ਦੇਖੋ, ਜਿਹੜੀ ਇਹ ਆਪਣੀ ਇਸ ਤਰ੍ਹਾਂ ਇਹ ਫਲੀ ਕਹਿ ਲਓ ਜਾਂ ਇਹ ਲਾਈਨ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ ਟੇਢੀ ਲੈ ਕੇ ਜਾਣਾ, ਠੀਕ ਹੈ। ਪਹਿਲਾਂ ਆਪਾਂ ਦੋ ਕੁੰਡੇ ਸਿੱਧੇ ਬਣਾਏ ਸੀ, ਤਾਂ ਹੁਣ ਪਹਿਲਾ ਕੁੰਡਾ ਉਤਾਰ ਕੇ ਇਸ ਤਰ੍ਹਾਂ ਇੱਕ ਕੁੰਡਾ ਸਿੱਧਾ ਬਣੂਗਾ ਇਸ ਤਰ੍ਹਾਂ, ਠੀਕ ਹੈ। ਕਿਉਂਕਿ ਜਿਹੜਾ ਆਪਾਂ ਇਹ ਕੁੰਡਾ ਇਹ ਇੱਧਰ ਲੈ ਕੇ ਆਉਣਾ, ਇਸ ਤਰ੍ਹਾਂ ਇਹ ਟੇਢੀ ਫਲੀ ਜਾਊਗੀ। ਦੋ ਕੁੰਡੇ ਟਵਿਸਟ ਕਰਾਂਗੇ, ਜਿਹੜਾ ਆਪਣਾ ਇਹ ਵਾਲਾ ਕੁੰਡਾ ਹੈ ਇਹਨੂੰ ਆਪਾਂ ਅੱਗੇ ਲੈ ਕੇ ਆਵਾਂਗੇ ਜਿੱਥੇ ਇਸ ਤਰ੍ਹਾਂ ਇਹ ਲਾਈਨ ਬਣਦੀ ਹੈ, ਠੀਕ ਹੈ। ਇਹਨੂੰ ਟਵਿਸਟ ਹੀ ਰੱਖਣਾ, ਅਗਲਾ ਕੁੰਡਾ ਸਿੱਧਾ ਬਣਾ ਲੈਣਾ। ਫਿਰ ਆਪਣੇ ਆ ਜਾਣਗੇ ਇੱਕ, ਦੋ ਕੁੰਡੇ ਸਿੱਧੇ, ਠੀਕ ਹੈ। ਵਿੱਚ ਡਿਜ਼ਾਈਨ ਉਸੇ ਤਰ੍ਹਾਂ ਹੀ ਚੱਲੂਗਾ, ਜਿਹੜਾ ਕੰਨੀਆਂ ਤੇ ਡਿਜ਼ਾਈਨ ਆ ਉਹ ਚੇਂਜ ਹੋਊਗਾ, ਠੀਕ ਹੈ। ਦੇਖੋ, ਫਿਰ ਇਹ ਜਿਹੜਾ ਆਪਣਾ ਇਹ ਫਲੀ ਵਾਲਾ ਕੁੰਡਾ ਇਹਨੂੰ ਆਪਾਂ ਅੱਗੇ ਲੈ ਕੇ ਆਉਣਾ, ਕਿਉਂਕਿ ਟੇਢੀਆਂ ਲਾਈਨਾਂ ਜਾ ਰਹੀਆਂ ਇਸ ਤਰ੍ਹਾਂ। ਫਿਰ ਜਿਹੜਾ ਕੁੰਡਾ ਪਿੱਛੇ ਲੈ ਕੇ ਗਏ ਇਹਨੂੰ ਆਪਾਂ ਬਣਾ ਦੇਣਾ ਸਿੱਧਾ ਦੁਬਾਰਾ, ਫਿਰ ਦੋ ਕੁੰਡੇ ਸਿੱਧੇ, ਫਿਰ ਉਸੇ ਤਰ੍ਹਾਂ ਕੁੰਡੇ ਟਵਿਸਟ ਹੋ ਜਾਣਗੇ। ਇਸ ਤਰ੍ਹਾਂ ਟੇਢੀਆਂ ਲਾਈਨਾਂ ਬਣਦੀਆਂ ਜਾਣਗੀਆਂ। ਫਿਰ ਦੋ ਕੁੰਡੇ ਸਿੱਧੇ ਆ ਗਏ, ਫਿਰ ਦੋ ਕੁੰਡੇ ਟਵਿਸਟ ਕਰਾਂਗੇ। ਇਹ ਕੁੰਡੇ ਨੂੰ ਸਲਿੱਪ ਕਰ ਲੈਣਾ, ਇਹਨੂੰ ਜਿਹੜਾ ਪਿੱਛੇ ਲੈ ਕੇ ਗਏ ਸਿੱਧਾ ਬਣਾ ਲੈਣਾ, ਠੀਕ ਹੈ। ਫਿਰ ਦੋ ਕੁੰਡੇ ਸਿੱਧੇ, ਫਿਰ ਆਪਣੇ ਦੋ ਕੁੰਡੇ ਟਵਿਸਟ ਕਰਾਂਗੇ ਇਸ ਤਰ੍ਹਾਂ।
ਲਾਸਟ ਤੇ ਆਪਣੇ ਦੋ ਕੁੰਡੇ ਸਿੱਧੇ ਆ ਜਾਣਗੇ ਇਸ ਤਰ੍ਹਾਂ। ਇੱਕ ਜਿਹੜਾ ਕੰਨੀ ਵਾਲੇ ਨੂੰ ਵੀ ਸਿੱਧਾ ਬਣਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਉਲਟੀ ਬਣਾ ਲੈਣੀ ਹੈ, ਠੀਕ ਹੈ। ਚੌਥੀ ਸਿਲਾਈ ਉਲਟੀ ਬਣਾਉਣ ਤੋਂ ਬਾਅਦ ਹੁਣ ਆ ਗਈ ਆਪਣੇ ਡਿਜ਼ਾਈਨ ਦੀ ਪੰਜਵੀਂ ਸਿਲਾਈ। ਦੇਖੋ, ਪਹਿਲਾਂ ਆਪਾਂ ਦੋ ਕੁੰਡੇ ਸਿੱਧੇ ਬਣਾਏ, ਫਿਰ ਇੱਕ ਕੁੰਡਾ ਸਿੱਧਾ ਬਣਾਇਆ, ਤਾਂ ਹੁਣ ਆਪਣੀ ਇੱਕ ਉਤਾਰ ਕੇ ਦੇਖੋ ਇਹ ਫਲੀ ਜਾ ਰਹੀ ਹੈ ਦੋ ਕੁੰਡਿਆਂ ਤੇ ਇਸ ਤਰ੍ਹਾਂ, ਤੇ ਇਹ ਦੋਨੇ ਟਵਿਸਟ ਹੋਣਗੇ। ਇਸ ਗੱਲ ਦਾ ਆਪਾਂ ਧਿਆਨ ਰੱਖਣਾ। ਡਿਜ਼ਾਈਨ ਇੱਕ ਸਿਲਾਈ ਦਾ ਹੀ ਹੈ, ਬਸ ਆਪਾਂ ਇਸ ਗੱਲ ਦਾ ਧਿਆਨ ਰੱਖਣਾ ਜਿਹੜੇ ਕੁੰਡੇ ਕਿਸ ਤਰ੍ਹਾਂ ਬਦਲਨੇ ਆ। ਦੇਖੋ, ਇਹ ਟਵਿਸਟ ਹੋ ਗਿਆ ਇਸ ਤਰ੍ਹਾਂ, ਇਹਨੂੰ ਸਲਿੱਪ ਹੀ ਰੱਖਣਾ, ਜਿਹੜਾ ਕੁੰਡਾ ਪਿੱਛੇ ਲੈ ਕੇ ਗਿਆ ਇਹਨੂੰ ਸਿੱਧਾ ਬਣਾ ਦੇਣਾ, ਠੀਕ ਹੈ। ਵਿੱਚ ਡਿਜ਼ਾਈਨ ਉਸੇ ਤਰ੍ਹਾਂ ਹੀ ਰਹੂਗਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ, ਦੋ ਕੁੰਡੇ ਟਵਿਸਟ। ਦੇਖੋ, ਇਹ ਕੁੰਡਾ ਅੱਗੇ ਆਊਗਾ ਇਸ ਤਰ੍ਹਾਂ, ਇਹਨੂੰ ਸਲਿੱਪ ਕਰ ਲਾਂਗੇ, ਜਿਹੜਾ ਕੁੰਡਾ ਪਿੱਛੇ ਗਿਆ ਇਹਨੂੰ ਸਿੱਧਾ ਬਣਾ ਲਾਂਗੇ। ਦੁਬਾਰਾ ਫਿਰ ਦੋ ਕੁੰਡੇ ਸਿੱਧੇ, ਦੋ ਕੁੰਡੇ ਟਵਿਸਟ ਹੋ ਜਾਣਗੇ, ਇੱਕ ਨੂੰ ਅੱਗੇ ਲਿਆ ਕੇ ਸਲਿੱਪ ਕਰ ਲਾਂਗੇ, ਇੱਕ ਨੂੰ ਸਿੱਧਾ ਬਣਾ ਲਾਂਗੇ। ਦੁਬਾਰਾ ਫਿਰ ਦੋ ਕੁੰਡੇ ਸਿੱਧੇ, ਦੋ ਕੁੰਡੇ ਟਵਿਸਟ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ, ਦੋ ਕੁੰਡੇ ਟਵਿਸਟ ਕਰਾਂਗੇ, ਇੱਕ ਕੁੰਡਾ ਸਲਿੱਪ ਕਰਾਂਗੇ, ਇੱਕ ਨੂੰ ਸਿੱਧਾ ਬਣਾ ਲਾਂਗੇ। ਤਾਂ ਲਾਸਟ ਤੇ ਦੇਖੋ ਆਪਣੇ ਤਿੰਨ ਕੁੰਡੇ ਸਿੱਧੇ ਆ ਜਾਂਦੇ ਆ, ਠੀਕ ਹੈ। ਕੰਨੀ ਵਾਲਾ ਆਪਾਂ ਸਿੱਧਾ ਬਣਾ ਲਾਂਗੇ। ਦੇਖੋ, ਪੰਜਵੀਂ ਸਿਲਾਈ ਸਾਰੀ ਆਪਣੀ ਕੰਪਲੀਟ ਹੋ ਗਈ। ਛੇਵੀਂ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ। ਛੇਵੀਂ ਸਿਲਾਈ ਸਾਰੀ ਉਲਟੀ ਬਣਾ ਲਾਂਗੇ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਸਿਰਫ ਇੱਕ ਸਿਲਾਈ ਦਾ ਡਿਜ਼ਾਈਨ ਹੈ, ਬਸ ਆਪਾਂ ਕੁੰਡਿਆਂ ਦਾ ਜਿਹੜਾ ਧਿਆਨ ਰੱਖਣਾ। ਛੇਵੀਂ ਸਿਲਾਈ ਉਲਟੀ, ਉਲਟੇ ਪਾਸੇ ਤੋਂ ਸਾਰੀਆਂ ਸਿਲਾਈਆਂ ਉਲਟੀਆਂ, ਠੀਕ ਹੈ। ਹੁਣ ਆ ਗਈ ਡਿਜ਼ਾਈਨ ਦੀ ਸੱਤਵੀਂ ਸਿਲਾਈ। ਸੱਤਵੀਂ ਸਿਲਾਈ 'ਚ ਦੇਖੋ ਆਪਾਂ ਕੀ ਕਰਨਾ ਹੈ।
ਪਹਿਲਾ ਕੁੰਡਾ ਉਤਾਰਿਆ, ਉਸ ਤੋਂ ਬਾਅਦ ਇੱਕ, ਦੋ, ਤਿੰਨ ਕੁੰਡੇ ਬਣਾਉਣੇ ਆ, ਠੀਕ ਹੈ। ਦੇਖੋ ਹੁਣ ਇਹ ਕੁੰਡੇ ਤੇ ਫਲੀ ਜਾ ਰਹੀ ਹੈ, ਇਹ ਫਲੀ ਜਿਹੜੀ ਇੱਧਰ ਖਤਮ ਹੋ ਗਈ। ਹੁਣ ਆਪਾਂ ਇੱਥੋਂ ਇਹ ਸ਼ੁਰੂ ਕਰਨਾ। ਦੋ ਕੁੰਡੇ ਕਰਾਂਗੇ ਟਵਿਸਟ ਇਸ ਤਰ੍ਹਾਂ, ਪਹਿਲਾ ਕੁੰਡਾ ਸਲਿੱਪ ਕਰ ਲੈਣਾ, ਦੂਸਰਾ ਸਿੱਧਾ ਬਣਾ ਲੈਣਾ, ਠੀਕ ਹੈ। ਵਿੱਚ ਡਿਜ਼ਾਈਨ ਉਸੇ ਤਰ੍ਹਾਂ ਹੀ ਰਹੂਗਾ। ਹੁਣ ਅੱਗੇ ਦੋ ਕੁੰਡੇ ਸਿੱਧੇ, ਦੋ ਕੁੰਡੇ ਟਵਿਸਟ ਇਸ ਤਰ੍ਹਾਂ। ਪਿਛਲਾ ਕੁੰਡਾ ਜਿਹੜਾ ਆਪਣਾ ਇਹ ਅੱਗੇ ਲੈ ਆਉਣਾ, ਸਲਿੱਪ ਕਰ ਲੈਣਾ, ਦੂਸਰਾ ਸਿੱਧਾ। ਉਸ ਤੋਂ ਬਾਅਦ ਫਿਰ ਦੋ ਕੁੰਡੇ ਸਿੱਧੇ, ਦੋ ਕੁੰਡੇ ਟਵਿਸਟ ਇਸ ਤਰ੍ਹਾਂ। ਫਿਰ ਆਪਣੇ ਦੋ ਕੁੰਡੇ ਸਿੱਧੇ, ਦੋ ਕੁੰਡੇ ਟਵਿਸਟ। ਪਹਿਲਾ ਕੁੰਡਾ ਸਲਿੱਪ ਕਰ ਲੈਣਾ, ਦੂਸਰਾ ਬਣਾ ਲੈਣਾ। ਫਿਰ ਦੋ ਕੁੰਡੇ ਸਿੱਧੇ, ਠੀਕ ਹੈ, ਇਸ ਤਰ੍ਹਾਂ। ਇੱਥੋਂ ਆਪਾਂ ਡਿਜ਼ਾਈਨ ਫੇਰ ਸ਼ੁਰੂ ਕਰ ਲੈਣਾ, ਦੋ ਕੁੰਡੇ ਟਵਿਸਟ ਕਰ ਲੈਣੇ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਲਾਸਟ ਤੇ ਇਸ ਤਰ੍ਹਾਂ ਆਊਗਾ। ਇੱਥੋਂ ਜਿਹੜੀ ਇਹ ਫਲੀ ਬਣਨੀ ਸ਼ੁਰੂ ਹੋ ਜੂਗੀ। ਲਾਸਟ ਵਾਲਾ ਸਿੱਧਾ ਬਣਾ ਦੇਂਗੇ। ਅੱਠਵੀਂ ਸਿਲਾਈ ਸਾਰੀ ਉਲਟੀ ਆ ਜੂਗੀ ਇਸ ਤਰ੍ਹਾਂ। ਅੱਠਵੀਂ ਸਿਲਾਈ ਕੰਪਲੀਟ ਹੋ ਗਈ। ਦੇਖੋ ਹੁਣ ਡਿਜ਼ਾਈਨ ਆਪਣਾ ਪਹਿਲੀ ਸਿਲਾਈ ਤੋਂ ਹੀ ਚੱਲੂਗਾ। ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਸਿੱਧੇ, ਦੋ ਟਵਿਸਟ, ਠੀਕ ਹੈ। ਅੱਠ ਸਲਾਈਆਂ 'ਚ ਦੇਖੋ ਕੰਪਲੀਟ ਹੋ ਜਾਂਦਾ ਡਿਜ਼ਾਈਨ। ਅੱਠ ਸਲਾਈਆਂ ਤੋਂ ਬਾਅਦ ਦੁਬਾਰਾ ਫੇਰ ਆਪਾਂ ਪਹਿਲੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਕਰ ਲੈਣਾ, ਠੀਕ ਹੈ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਇੱਕ ਗੱਲ ਹੋਰ, ਜੇਕਰ ਤੁਹਾਡੀ ਇਹ ਪੱਛਮ ਮੋਟੀ ਹੋਊਗੀ ਤਾਂ ਡਿਜ਼ਾਈਨ ਤੁਹਾਡਾ ਉਸ ਤੋਂ ਵੀ ਜ਼ਿਆਦਾ ਉੱਭਰ ਕੇ ਆਊਗਾ, ਠੀਕ ਹੈ। ਧੰਨਵਾਦ।